ਜਦ ਵਕਤ ਕੌਮ ਤੇ ਪੈਂਦਾ ਤਾਂ ਫਿਰ ਜੰਮਦੇ ਸੂਰੇ ਨੇ, ਹਿੱਕ ਤਾਣ ਕੇ ਖੜ ਜਾਂਦੇ ਛਵੀਆਂ ਦੇ ਮੂਹਰੇ ਨੇ। ਆ ਲੋਕੀ ਮੇਲੇ ਲਾਉਂਦੇ ਨੇ ਫਿਰ ਅਮਰ ਨਿਸ਼ਾਨੀ ਦੇ, ਉਹ ਗਿਣਵੇਂ ਹੀ ਦਿਨ ਹੁੰਦੇ ਯੋਧਿਆਂ ਦੀ ਜਿੰਦਗਾਨੀ ਦੇ। ਬਈ ਥੋੜੇ ਹੀ ਦਿਨ ਹੁੰਦੇ ਸੂਰਿਆਂ ਦੀ ਜਿੰਦਗਾਨੀ ਦੇ। ਹੋ ਛੋਟੀ ਉਮਰੇ ਸ਼ੇਰ ਪਾਲਿਆ ਸੋਹਣ ਸਿਉਂ ਬਾਬੇ ਨੇ, ਬਈ ਅਣਖ ਜਿਉਂਦੀ ਰੱਖੀ ਤਾਂ ਕਰਤਾਰ ਸਰਾਭੇ ਨੇ। ਓਏ ਅਣਖ ਜਿਉਂਦੀ ਰੱਖੀ ਤਾਂ ਕਰਤਾਰ ਸਰਾਭੇ ਨੇ। ਮੁਖ ਮੋੜ ਕੇ ਰੱਖੇ ਬਹਿਰੀ ਦੀ ਮਨਮਾਨੀ ਦੇ। ਹਾਂ ਗਿਣਵੇਂ ਹੀ ਦਿਨ ਹੁੰਦੇ ਯੋਧਿਆਂ ਦੀ ਜਿੰਦਗਾਨੀ ਦੇ, ਬਈ ਥੋੜੇ ਹੀ ਦਿਨ ਹੁੰਦੇ ਸੂਰਿਆਂ ਦੀ ਜਿੰਦਗਾਨੀ ਦੇ। ਉਹ ਦਸਮ ਪਿਤਾ ਨੇ ਰੋਕਿਆ ਸੀ ਕਦੇ ਜ਼ੁਲਮ ਬਗਾਵਤ ਨੂੰ, ਛੋਟੇ ਛੋਟੇ ਲਾਲਾਂ ਪਾਇਆ ਫੇਰ ਸ਼ਹਾਦਤ ਨੂੰ। ਓਏ ਛੋਟੇ ਛੋਟੇ ਲਾਲਾਂ ਪਾਇਆ ਫੇਰ ਸ਼ਹਾਦਤ ਨੂੰ। ਬਈ ਵੇਖੇ ਚੋਜ ਨਿਆਰੇ, ਸਭ ਨੇ ਵੇਖੇ ਚੋਜ ਨਿਆਰੇ, ਉਹ ਪੁੱਤਰਾਂ ਦੇ ਦਾਨੀ ਦੇ। ਗਿਣਵੇਂ ਹੀ ਦਿਨ ਹੁੰਦੇ ਯੋਧਿਆਂ ਦੀ ਜਿੰਦਗਾਨੀ ਦੇ, ਬਸ ਥੋੜੇ ਹੀ ਦਿਨ ਹੁੰਦੇ ਜਿਉਣ ਵਾਲੀ ਜਿੰਦਗਾਨੀ ਦੇ। ਹੋ ਊਧਮ ਸਿਉ ਨੇ, ਹੋ ਊਧਮ ਸਿਉ ਨੇ ਹੱਥ ਵਿਖਾਇਆ ਲੰਡਨ ਵਹਿਰੀ ਨੂੰ। ਹੋ ਊਧਮ ਸਿਉ ਨੇ ਹੱਥ ਵਿਖਾਇਆ ਲੰਡਨ ਵਹਿਰੀ ਨੂੰ। ਹੋ ਕਿੱਥੇ ਜਾ ਕੇ ਮਾਰਿਆ ਉਸ ਨਾਗ ਸੀ ਜ਼ਹਿਰੀ ਨੂੰ। ਹੋ ਕਿੱਥੇ ਜਾ ਕੇ ਠੋਕਿਆ ਵੇਖੋ ਨਾਗ ਉਹ ਜ਼ਹਿਰੀ ਨੂੰ। ਹੋ ਜੱਗ ਪੂਜਦਾ ਰਹੂ, ਜੱਗ ਪੂਜਦਾ ਰਹੂ ਇਹ ਵਾਦੇ ਅਮਰ ਨਿਸ਼ਾਨੀ ਦੇ। ਗਿਣਵੇਂ ਹੀ ਦਿਨ ਹੁੰਦੇ ਯੋਧਿਆਂ ਦੀ ਜਿੰਦਗਾਨੀ ਦੇ, ਬਸ ਥੋੜੇ ਹੀ ਦਿਨ ਹੁੰਦੇ ਸੂਰਮਿਆਂ ਦੀ ਜਿੰਦਗਾਨੀ ਦੇ। ਹਾਂ ਰਾਜਗੁਰੂ ਸੁਖਦੇਵ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਭਗਤ ਸਿੰਘ ਕਾਹਦੀਆਂ ਗੱਲਾਂ ਨੇ, ਉਹ ਚੜ੍ਹਦੀ ਉਮਰੇ ਬੱਬਰ ਸ਼ੇਰਾਂ ਮਾਰੀਆਂ ਮੱਲਾਂ ਨੇ। ਚੜ੍ਹਦੀ ਉਮਰੇ ਬੱਬਰ ਸ਼ੇਰਾਂ ਮਾਰੀਆਂ ਮੱਲਾਂ ਨੇ। ਤਾਈਓ ਮਾਝੂ ਖੀਵਾ ਲਿਖਦਾ, ਤਾਈਓ ਮਾਝੂ ਖੀਵਾ ਲਿਖਦਾ ਗੀਤ ਨਿਸ਼ਾਨੀ ਦੇ। ਬਈ ਗਿਣਵੇਂ ਹੀ ਦਿਨ ਹੁੰਦੇ ਯੋਧਿਆਂ ਦੀ ਜਿੰਦਗਾਨੀ ਦੇ, ਬਸ ਥੋੜੇ ਹੀ ਦਿਨ ਹੁੰਦੇ ਜਿਉਣ ਵਾਲੀ ਜਿੰਦਗਾਨੀ ਦੇ, ਸੂਰਮਿਆਂ ਦੀ ਜਿੰਦਗਾਨੀ ਦੇ।